ਭੀਮ ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਾਰੇ ਪੱਤਰਕਾਰ ਭਰਾਵਾਂ ਨੂੰ ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਣਾ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁਸ਼ਿਆਰਪੁਰ ਦੇ ਵਿੱਚ ਸਮੂਹ ਜਥੇਬੰਦੀਆਂ ਵੱਲੋਂ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਬੱਸ ਸਟੈਂਡ ਦੇ ਕੋਲ ਰਾਤ ਨੂੰ ਰੰਗਾ ਰੰਗ ਪ੍ਰੋਗਰਾਮ ਜਿਹੜਾ ਹੈਗਾ, ਉੱਥੇ ਬਾਬਾ ਸਾਹਿਬ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਉਹ ਮਨਾਇਆ ਜਾਏਗਾ ਸਮੂਹ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ। ਔਰ ਉੱਥੇ ਕਲਾਕਾਰ ਵੀ ਆਣਗੇ, ਕੰਠ ਕਲੇਰ ਜੀ ਆਣਗੇ, ਸਰਬਜੀਤ ਸਹੋਤਾ ਜੀ ਆਣਗੇ ਔਰ ਪ੍ਰਗਤੀ ਕਲਾ ਕੇਂਦਰ ਲਾਂਦੜਾ ਤੋਂ ਜਿਹੜੇ ਰਾਣਾ ਸੋਢੀ ਜੀ, ਉਹ ਵੀ ਆਪਣੀ ਟੀਮ ਲੈ ਕੇ ਪਹੁੰਚ ਰਹੇ ਨੇ। ਔਰ ਨੌਜਵਾਨਾਂ ਨੇ, ਸਮੂਹ ਜਥੇਬੰਦੀਆਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਪ੍ਰੋਗਰਾਮ ਨੂੰ ਕਰਨ ਵਾਸਤੇ। ਔਰ ਮੇਰੀ ਸਾਰੇ ਭਾਈਚਾਰਿਆਂ ਨੂੰ ਅਪੀਲ ਹੈ, ਨੌਜਵਾਨਾਂ ਨੂੰ ਅਪੀਲ ਹੈ, ਬੀਬੀਆਂ ਭੈਣਾਂ ਨੂੰ ਅਪੀਲ ਹੈ ਵੀ ਉਸ ਦਿਨ ਨੂੰ ਵੱਧ ਤੋਂ ਵੱਧ ਜਿਹੜੇ ਆਪਣੇ ਸਾਥੀ ਹੈ ਉਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਤੇ ਉਹ ਪ੍ਰੋਗਰਾਮ ਨੂੰ ਆਪਾਂ ਸਫਲ ਬਣਾ ਸਕੀਏ ਤੇ ਬਾਬਾ ਸਾਹਿਬ ਨੂੰ ਯਾਦ ਕਰ ਸਕੀਏ ਤੇ ਉਹਨਾਂ ਦੀ ਜਿਹੜੀ ਸਿੱਖਿਆ ਆ ਆਪਾਂ ਜਨ ਜਨ ਤੱਕ ਪਹੁੰਚਾ ਸਕੀਏ। ਇਹ ਪ੍ਰੋਗਰਾਮ ਕਰਨ ਦਾ ਸਾਡਾ ਜਿਹੜਾ ਮਕਸਦ ਹੈ, ਜਥੇਬੰਦੀਆਂ ਦਾ ਇਹ ਮਕਸਦ ਹੈਗਾ ਤੇ ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਤੇ 13 ਤਰੀਕ ਨੂੰ ਸ਼ੋਭਾ ਯਾਤਰਾ ਜਿਹੜੀ ਉਹ ਕੱਢੀ ਜਾ ਰਹੀ ਰਹੀਮਪੁਰ ਤੋਂ ਤੇ ਇਹ ਦੋ ਪ੍ਰੋਗਰਾਮ ਜਿਹੜੇ ਹੈਗੇ ਆ ਸ਼ਹਿਰ ਦੇ ਵਿੱਚ ਕਰਵਾਏ ਜਾ ਰਹੇ ਨੇ। ਇਹਦੇ ਸੰਬੰਧ ਦੇ ਵਿੱਚ ਆਪ ਸਭ ਪੱਤਰਕਾਰਾਂ ਦਾ ਜਿਹੜਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਗੱਲ ਜਿਹੜੀ ਆ, ਸਾਡੇ ਜਿਹੜੇ ਬੋਲ ਹੈ, ਸਾਡੇ ਜਿਹੜੇ ਵਿਚਾਰ ਹੈ, ਉਹ ਪੂਰੀ ਦੁਨੀਆ ਤੱਕ ਪਹੁੰਚਾਉਂਦੇ ਆ। ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਰੂਟ ਚੰਦਰ ਲੱਕੀ ਜੀ ਤੇ ਬਲਵਿੰਦਰ ਬਿੰਦੀ ਜੀ ਉਹ ਆ ਰਹੇ ਨੇ, ਉਹਨਾਂ ਨੇ ਉਲੀਕਿਆ ਹੈਗਾ, ਉਹ ਕਿਸੇ ਕਾਰਨ ਥੋੜਾ ਲੇਟ ਹੋ ਗਏ। ਉਹ ਜਦੋਂ ਪਹੁੰਚਣਗੇ ਤਾਂ ਉਹ ਤੁਹਾਨੂੰ ਰੂਟ ਦੱਸ।
ਹਾਂਜੀ ਵਿਕਾਸ ਜੀ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 14 ਅਪ੍ਰੈਲ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ 133ਵਾਂ ਜਨਮ ਦਿਹਾੜਾ ਇਸ ਵਾਰ ਹੁਸ਼ਿਆਰਪੁਰ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਅੰਬੇਡਕਰ ਚੌਂਕ ਬੱਸ ਸਟੈਂਡ ਦੇ ਵਿੱਚ ਮਨਾਇਆ ਜਾ ਰਿਹਾ, ਜਿਸ ਵਿੱਚ ਪਹੁੰਚ ਰਹੇ ਕਲਾਕਾਰ ਸੋਢੀ ਰਾਣਾ ਜੀ ਪ੍ਰਗਤੀ ਕਲਾ ਕੇਂਦਰ ਲਾਂਦੜੇ ਤੋਂ ਔਰ ਇੰਟਰਨੈਸ਼ਨਲ ਗਾਇਕਾਰ ਸਰਬਜੀਤ ਸਹੋਤਾ ਜੀ, ਜੋ ਬਾਬਾ ਸਾਹਿਬ ਦੇ ਮਿਸ਼ਨ ਨੂੰ ਬਹੁਤ ਤੇਜ਼ੀ ਦੇ ਨਾਲ ਅੱਗੇ ਲੈ ਕੇ ਜਾ ਰਹੇ, ਔਰ ਉਹਨਾਂ ਦੇ ਨਾਲ ਇੰਟਰਨੈਸ਼ਨਲ ਕਲਾਕਾਰ ਜਿਹੜੇ ਕੰਠ ਕਲੇਰ ਜੀ, ਉਹ ਵੀ ਬਾਬਾ ਸਾਹਿਬ ਦੇ ਵਿਚਾਰਾਂ ਨੂੰ, ਉਹਨਾਂ ਦੀ ਦਿਖਾਏ ਹੋਏ ਮਾਰਗਦਰਸ਼ਨ ਨੂੰ, ਉਹਨਾਂ ਦੇ ਆਪਣੇ ਭਜਨਾਂ ਰਾਹੀਂ, ਆਪਣੇ ਗੀਤਾਂ ਰਾਹੀਂ ਜਿਹੜਾ ਲੋਕਾਂ ਨੂੰ ਬਾਬਾ ਸਾਹਿਬ ਦੀ ਸੋਚ ਨੂੰ, ਬਾਬਾ ਸਾਹਿਬ ਦੇ ਸੰਵਿਧਾਨ ਦੇ ਦਿੱਤੇ ਹੱਕਾਂ ਨੂੰ ਜਿਹੜੇ ਲੋਕਾਂ ਨੂੰ ਜਾਗਰੂਕ ਕਰਨਗੇ। ਮੈਂ ਅਪੀਲ ਕਰਦਾ ਵੀ ਜਿੰਨੇ ਸਮੂਹ ਦੇਸ਼ ਵਾਸੀ ਹੁਸ਼ਿਆਰਪੁਰ ਦੇ ਵਿੱਚ ਜਿੰਨੇ ਵੀ ਨਾਗਰਿਕ ਆ, ਭੈਣਾਂ, ਬੀਬੀਆਂ, ਭਰਾ, ਬੱਚੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ 14 ਅਪ੍ਰੈਲ 2024, ਜੋ ਕਿ ਸ਼ਾਮ 6 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਅੰਬੇਡਕਰ ਚੌਂਕ ਦੇ ਵਿੱਚ ਬਾਬਾ ਸਾਹਿਬ ਦੇ ਵਿਚਾਰਾਂ ਦੀ ਜਿਹੜੀ ਉੱਥੇ ਰਚਨਾ ਕੀਤੀ ਜਾਣੀ ਆ। ਮੇਰੀ ਅਪੀਲ ਆ ਵੀ ਸਮੂਹ ਸੰਗਤ ਨੂੰ ਜੋ ਵੱਧ ਤੋਂ ਵੱਧ ਚੜ੍ਹ ਕੇ ਜਿਹੜਾ ਇਸ ਵਿੱਚ ਪ੍ਰੋਗਰਾਮ ਵਿੱਚ ਹਿੱਸਾ ਲੈਣ, ਤਾਂ ਜੋ ਬਾਬਾ ਸਾਹਿਬ ਦੇ ਵਿਚਾਰ ਜਿਹੜੇ ਆ, ਜਿਹੜੀ ਉਹਨਾਂ ਦੀ ਦਿਖਾਇਆ ਮਾਰਗਦਰਸ਼ਨ ਆ, ਆਪਣੇ ਆਪਣੇ ਘਰਾਂ ਤੱਕ ਲੈ ਕੇ ਜਾਣ। ਉਹਨਾਂ ਦੇ ਬੱਚਿਆਂ ਦੇ, ਉਹਨਾਂ ਦੇ ਪਰਿਵਾਰ ਤੇ ਜਿਹੜਾ ਰਹਿਮਤ ਭਰਿਆ ਹੱਥ ਜਿਹੜਾ ਪਰਮਪਿਤਾ ਪਰਮਾਤਮਾ ਦਾ ਬਣਿਆ ਰਵੇ। ਔਰ ਇਸ ਦੇ ਨਾਲ ਨਾਲ ਅਸੀਂ ਇੱਕ ਭਾਰਤ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਭਾਰਤ ਦਾ ਜਿਹੜਾ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ 2 ਸਾਲ 11 ਮਹੀਨੇ ਔਰ 18 ਦਿਨ ਲਾ ਕੇ ਜਿਹੜਾ ਲਿਖਿਆ ਸੀ, ਸਾਡੀ ਮੰਗ ਵਾ, ਸਮੂਹ ਸਮਾਜ ਦੀ ਮੰਗ ਵਾ ਵੀ ਜਿਹੜੀ ਭਾਰਤ ਦੀ ਕਰੰਸੀ ਆ, ਉਹਦੇ ਉੱਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਤਸਵੀਰ ਆ, ਉਹਨੂੰ ਜ਼ਰੂਰ ਜਿਹੜਾ ਸਥਾਪਿਤ ਕੀਤਾ ਜਾਣਾ ਚਾਹੀਦਾ ਵਾ। ਇਹ ਸਾਡੀ ਸਮੂਹ ਸਮਾਜ ਦੀ ਔਰ ਅੱਜ ਜਿੰਨੀਆਂ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਅੱਜ ਇਕੱਠੇ ਹੋ ਕੇ ਜਿਹੜਾ ਇਹ ਫੈਸਲਾ ਲਿੱਤਾ ਸੀ ਵੀ 14 ਅਪ੍ਰੈਲ ਨੂੰ ਸਮੂਹ ਸਮਾਜ ਵੱਲੋਂ, ਕਿਸੇ ਵੀ ਇੱਕ ਵਿਅਕਤੀ ਵੱਲੋਂ ਨਹੀਂ, ਸਮੂਹ ਸਮਾਜ ਵੱਲੋਂ, ਸਮੂਹ ਜਥੇਬੰਦੀਆਂ ਅੱਜ ਜਿੰਨੇ ਵੀ ਇੱਥੇ ਲੀਡਰ ਸਾਹਿਬਾਨ, ਜਿੰਨੇ ਵੀ ਅਹੁਦੇਦਾਰ, ਮੈਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗਾ ਤਾਂ ਬਹੁਤ ਹੋ ਜਾਣੇ। ਤੁਸੀਂ ਦੇਖਦੇ ਹੋ ਵੀ ਅੱਜ ਸਾਰੇ ਹੀ ਜਿੰਨੇ ਜਥੇਬੰਦੀਆਂ ਦੇ ਆਗੂ ਆ, ਸਾਰੇ ਹੀ ਇੱਥੇ ਪਹੁੰਚੇ ਆ। ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਇਹ ਪ੍ਰੋਗਰਾਮ ਜਿਹੜਾ 14 ਅਪ੍ਰੈਲ ਨੂੰ ਕਰਾਇਆ ਜਾ ਰਿਹਾ ਵਾ ਔਰ ਬੜੀ ਧੂਮ-ਧਾਮ ਦੇ ਨਾਲ ਕਰਾਇਆ ਜਾ ਰਿਹਾ। ਮੈਂ ਤੁਹਾਡਾ ਵੀ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ, ਜੋ ਕਿ ਇੱਕ ਛੋਟੇ ਜਿਹੇ ਮੈਸੇਜ ਤੇ ਬਹੁਤ ਜਲਦ ਜਿਹੜਾ ਤੁਸੀਂ ਸਾਡੇ ਜਿਹੜਾ ਵਿਚਾਰ ਆ, ਜਿਹੜੀ ਸਾਡੀ ਗੱਲ ਵਾ, ਤੁਸੀਂ ਲੋਕਾਂ ਤੱਕ ਰੱਖਦੇ ਹੋ। ਇਸ ਕਰਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 133ਵੇਂ ਜਨਮ ਦਿਵਸ ਦੀ ਪਹਿਲਾਂ ਦੇਸ਼ ਵਾਸੀਆਂ ਨੂੰ ਵਧਾਈਆਂ ਵੀ ਔਰ ਸ਼ਹਿਰ ਵਾਸੀਆਂ ਨੂੰ ਵਧਾਈਆਂ ਔਰ ਅਪੀਲ ਆ ਵੀ ਵੱਧ ਚੜ੍ਹ ਕੇ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿੱਤਾ ਜਾਵੇ।
ਔਰ ਸਭ ਤੋਂ ਪਹਿਲਾਂ ਪੂਰੇ ਸਮਾਜ ਨੂੰ ਜੈ ਭੀਮ, ਜੈ ਭਾਰਤ। ਅੱਜ ਪ੍ਰੈਸ ਕਾਨਫਰੰਸ ਆ। 13 ਤਰੀਕ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਸੰਬੰਧੀ ਰਹੀਮਪੁਰ ਤੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ 14 ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਬੱਸ ਸਟੈਂਡ ਵਿਖੇ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਵਸ ਸਮਾਰੋਹ ਮਨਾਇਆ ਜਾ ਰਿਹਾ, ਜਿਹਦੇ ਵਿੱਚ ਮਤਲਬ ਕਿ ਇੰਟਰਨੈਸ਼ਨਲ ਗੀਤਕਾਰ ਆ ਜੋ ਕਿ ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਾਂ ਉੱਤੇ ਗਾਣਗੇ ਅਤੇ ਉਸ ਤੋਂ ਇਲਾਵਾ ਜਿਹੜੇ ਸੋਢੀ ਰਾਣਾ ਜੀ ਪ੍ਰਗਤੀ ਕਲਾ ਕੇਂਦਰ ਵਾਲੇ, ਉਹ ਬਾਬਾ ਸਾਹਿਬ ਅੰਬੇਡਕਰ ਦੇ ਜੋ ਲਾਈਫ ਐਂਡ ਮਿਸ਼ਨ ਦੇ ਉੱਤੇ ਨਾਟਕ ਜਿਹੜੇ ਉਹ ਕਰਨਗੇ। ਔਰ ਜੋ ਇਸ ਟਾਈਮ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਹੀ ਜਨਮ ਦਿਹਾੜਾ ਮਨਾ ਰਹੇ ਹਾਂ, ਸਾਡਾ ਮੇਨ ਮੋਟਿਵ ਆ ਕਿ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਸੰਵਿਧਾਨ ਲਿਖਿਆ ਗਿਆ ਹੈ, ਅਸੀਂ ਉਸ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹਾਂ, ਕਿਉਂਕਿ ਇਸ ਟਾਈਮ ਜਿਹੜਾ ਦੇਸ਼ ਆ, ਦੇਸ਼ ਦੇ ਵਿੱਚ ਜਿਹੜੀ ਡੈਮੋਕ੍ਰੇਸੀ ਆ, ਲੋਕਤੰਤਰ ਆ, ਉਹ ਖਤਮ ਕੀਤਾ ਜਾ ਰਿਹਾ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਲੋਕਤੰਤਰ ਆ, ਉਹਨੂੰ ਜਿੰਦਾ ਰੱਖਿਆ ਜਾਵੇ। ਔਰ ਲੋਕਤੰਤਰ ਨੂੰ ਜਿੰਦਾ ਰੱਖਣ ਦੇ ਲਈ ਜੋ ਬਾਬਾ ਸਾਹਿਬ ਅੰਬੇਡਕਰ ਨੇ ਲੋਕਤੰਤਰ ਦੀ ਇੱਕ ਨੀਂਹ ਰੱਖੀ ਸੀਗੀ, ਅਸੀਂ ਉਸੇ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ ਦੇ ਉੱਤੇ ਕੰਮ ਕਰਦੇ ਹਾਂ ਔਰ ਵਰਕ ਕਰਦੇ ਹਾਂ। ਔਰ ਇਸੇ ਹੀ ਵਿਚਾਰਧਾਰਾ ਨੂੰ ਮੁੱਖ ਰੱਖਦੇ ਹੋਏ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਬੱਸ ਸਟੈਂਡ ਵਿਖੇ ਮਨਾ ਰਹੇ ਹਾਂ। ਔਰ ਪੂਰੇ ਹੀ ਇਲਾਕਾ ਨਿਵਾਸੀਆਂ ਨੂੰ ਸਾਡੀ ਬੇਨਤੀ ਆ ਕਿ ਇਸ ਪ੍ਰੋਗਰਾਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਆਪਣੇ ਸੱਚੇ ਦਿਲੋਂ ਸ਼ਰਧਾਂਜਲੀ ਦੇ ਸਕੀਏ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ। ਔਰ ਤੁਹਾਡੇ ਸਾਰੇ ਹੀ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਛੋਟੇ ਸੱਦੇ ਤੇ ਅੱਜ ਇੱਥੇ ਪਹੁੰਚੇ ਆ। ਜੈ ਭੀਮ, ਜੈ ਭਾਰਤ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਜਿਹੜੀ ਆ ਵਿਸ਼ੇਸ਼ ਪ੍ਰੈਸ ਕਾਨਫਰੰਸ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਜਿਹੜੇ ਵੱਡੇ ਵੱਡੇ ਸਮਾਗਮ ਆਉਣ ਵਾਲੇ ਸਮੇਂ 'ਚ ਕਰਵਾਏ ਜਾ ਰਹੇ ਆ, ਉਹਦੇ ਬਾਰੇ ਜਿਹੜੀ ਕਰਵਾਈ ਜਾ ਰਹੀ ਆ। ਸੋ ਸਾਡੇ ਜਿਹੜੇ ਮੁੱਖ ਸਮਾਗਮ ਕਰਵਾਏ ਜਾ ਰਹੇ ਆ, 13 ਅਪ੍ਰੈਲ ਦਿਨ ਸ਼ਨੀਵਾਰ ਨੂੰ ਜਿਹੜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੁਹੱਲਾ ਰਹੀਮਪੁਰ ਤੋਂ ਦਿਨ ਸ਼ਨੀਵਾਰ ਨੂੰ 13 ਤਰੀਕ ਨੂੰ ਜਿਹੜੀ ਆ ਉਹ ਕੱਢੀ ਜਾ ਰਹੀ ਆ। ਇਸ ਜਿਹੜਾ ਸ਼ੋਭਾ ਯਾਤਰਾ ਦਾ ਰੂਟ ਹੋਵੇਗਾ, ਉਹ ਮੁਹੱਲਾ ਰਹੀਮਪੁਰ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਸ਼ੁਰੂ ਹੋ ਕੇ ਗੌਰਮੈਂਟ ਕਾਲਜ ਚੌਂਕ, ਸੈਸ਼ਨ ਚੌਂਕ, ਘੰਟਾਘਰ, ਭਗਵਾਨ ਵਾਲਮੀਕ ਮਹਾਰਾਜ ਚੌਂਕ ਤੋਂ ਹੁੰਦੇ ਹੋਏ ਬੱਸ ਸਟੈਂਡ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਵਿਖੇ ਸਮਾਪਤ ਹੋਵੇਗੀ। ਸੋ ਸ਼ੋਭਾ ਯਾਤਰਾ ਦੀਆਂ ਵੀ ਸਾਰੇ ਆਪਾਂ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਬੇਨਤੀ ਕਰਦੇ ਹਾਂ ਕਿ ਸਾਰੇ ਪਹੁੰਚੋ। ਔਰ ਦੂਸਰੇ ਨੰਬਰ ਤੇ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਬੱਸ ਸਟੈਂਡ ਵਿਖੇ 14 ਤਰੀਕ ਨੂੰ ਸ਼ਾਮ ਨੂੰ 6 ਵਜੇ ਤੋਂ ਲੈ ਕੇ 10-11 ਵਜੇ ਤੱਕ ਦਾ ਜੋ ਵੀ ਸਮਾਂ ਆ, ਪ੍ਰੋਗਰਾਮ ਜਿਹੜਾ ਬਹੁਤ ਵੱਡੇ ਪੱਧਰ ਤੇ ਉਲੀਕਿਆ ਗਿਆ ਸੰਸਥਾਵਾਂ ਵੱਲੋਂ, ਸਾਡੇ ਸਾਰੇ ਆਗੂਆਂ ਵੱਲੋਂ ਦੱਸਿਆ ਵੀ ਗਿਆ ਆ ਕੀ ਪ੍ਰੋਗਰਾਮ ਆ। ਸੋ ਉਸ ਦਿਨ ਦੋਨਾਂ ਪ੍ਰੋਗਰਾਮਾਂ ਤੇ ਸਾਰੇ ਆਪਾਂ ਸਰਵ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਉਸ ਦਿਨ ਪਹੁੰਚ ਕੇ, ਕਿਉਂਕਿ ਜਿਹੜੇ ਬਾਬਾ ਸਾਹਿਬ ਸੀਗੇ ਉਹ ਇਕੱਲੇ ਐਸਸੀ OBC ਸਮਾਜ ਦੇ ਨਹੀਂ ਸੀਗੇ। ਜੇਕਰ ਅਸੀਂ ਉਹਨਾਂ ਦੇ ਕੰਮਾਂ ਵੱਲ ਝਾਤ ਮਾਰੀਏ, ਜਿੱਥੇ ਉਹ ਲਤਾੜੇ ਹੋਏ ਸਮਾਜ ਦੀ ਲੜਾਈ ਲੜ ਰਹੇ ਸੀ, ਉਸ ਸਮੇਂ ਆਜ਼ਾਦ ਭਾਰਤ ਤੋਂ ਬਾਅਦ ਜਦੋਂ ਸਾਡਾ ਸੰਵਿਧਾਨ ਲਾਗੂ ਹੋਇਆ, ਬਾਬਾ ਸਾਹਿਬ ਜੀ ਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਸਿੱਖਿਆ ਦਾ ਅਧਿਕਾਰ ਲੈ ਕੇ ਦਿੱਤਾ, RBI ਦੀ ਸਥਾਪਨਾ ਕੀਤੀ, ਮਜ਼ਦੂਰਾਂ ਲਈ ਬਹੁਤ ਕੰਮ ਕੀਤੇ, ਦੇਸ਼ ਦੇ ਵਿੱਚ ਜਿੰਨੇ ਵੀ ਗਰੀਬ ਮਜ਼ਦੂਰ ਆ, ਸਾਰਿਆਂ ਲਈ ਬਹੁਤ ਕੰਮ ਕੀਤੇ, ਜਿਹਦੇ ਨਾਲ ਸਾਡੇ ਦੇਸ਼ ਦੀ ਜਿਹੜੀ ਆ ਉਹ ਅਰਥ ਵਿਵਸਥਾ ਵਧੀ ਆ, ਉਹਦੇ ਸਾਡੇ ਦੇਸ਼ ਜਿਹੜਾ ਉਹ ਆਤਮ ਨਿਰਭਰ ਹੋਇਆ। ਉਹ ਜਿਹੜਾ ਕੰਮ ਇਕੱਲਾ ਇੱਕ ਸਮਾਜ ਲਈ ਨਹੀਂ ਸੀ, ਸਰਵ ਸਮਾਜ ਲਈ ਕੰਮ ਕਰਕੇ ਦੇਸ਼ ਨੂੰ ਬਾਬਾ ਸਾਹਿਬ ਜੀ ਨੇ ਮਜ਼ਬੂਤ ਕੀਤਾ ਆ। ਤੋਂ ਸਾਰੀਆਂ ਜਥੇਬੰਦੀਆਂ ਵੱਲੋਂ ਮੈਂ ਵੀ ਬੇਨਤੀ ਕਰਦਾ ਕਿ 13 ਅਪ੍ਰੈਲ ਨੂੰ ਸ਼ੋਭਾ ਯਾਤਰਾ ਵਾਲੇ ਦਿਨ ਔਰ 14 ਅਪ੍ਰੈਲ ਨੂੰ ਬੱਸ ਸਟੈਂਡ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਵਿਖੇ ਜੋ ਸ਼ਾਮ ਦਾ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਸਮਰਪਿਤ ਪ੍ਰੋਗਰਾਮ ਰੱਖਿਆ ਗਿਆ, ਤੋਂ ਸਾਰੇ ਆਪਾਂ ਹੁੰਮ ਹੁਮਾ ਕੇ ਉੱਥੇ ਪਹੁੰਚ ਕੇ ਬਾਬਾ ਸਾਹਿਬ ਜੀ ਨੂੰ ਆਪਣੀ ਸ਼ਰਧਾਂਜਲੀ ਦਈਏ। ਤੋਂ ਸਾਰੇ ਸਾਥੀਆਂ ਦਾ, ਪ੍ਰੈਸ ਵਾਲੇ ਸਾਥੀਆਂ ਦੇ ਵੀ ਇੱਥੇ ਪਹੁੰਚੇ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਫਿਰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਤੇ 14 ਅਪ੍ਰੈਲ ਨੂੰ ਅੰਬੇਦਕਰ ਚੌਂਕ ਦੇ ਵਿੱਚ ਬਾਬਾ ਸਾਹਿਬ ਜੀ ਦਾ ਜਨਮ ਦਿਨ ਤੇ ਪ੍ਰੋਗਰਾਮ ਕਰਾਇਆ ਜਾ ਰਿਹਾ ਆ। ਉਹਦੇ ਵਿੱਚ ਕਲੀਨਿਕ ਕੰਠ ਜੀ ਪਹੁੰਚ ਰਹੇ ਆ। ਮੈਂ ਸਭ ਸੰਗਤਾਂ ਨੂੰ ਅਪੀਲ ਕਰਦਾ ਹਾਂ, ਵੱਧ ਚੜ੍ਹ ਕੇ ਉਸ ਦਿਨ 14 ਅਪ੍ਰੈਲ ਨੂੰ ਪਹੁੰਚੋ। ਬਾਕੀ 13 ਅਪ੍ਰੈਲ ਦੀ ਸਾਡੀ ਸ਼ੋਭਾ ਯਾਤਰਾ ਹੈ। ਸ਼ੋਭਾ ਯਾਤਰਾ ਦੇ ਵਿੱਚ ਵੀ ਸਾਰੇ ਵੀਰ, ਸਾਰਾ ਸਮਾਜ ਤੇ ਸਾਰੇ ਵੀਰ ਇਕੱਠੇ ਹੋ ਕੇ 13 ਅਪ੍ਰੈਲ ਨੂੰ ਵੀ ਸ਼ੋਭਾ ਯਾਤਰਾ ਵਿੱਚ ਪਹੁੰਚਣ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੇ 2 ਵਜੇ ਟਾਈਮ ਆ ਸ਼ੋਭਾ ਯਾਤਰਾ ਦਾ ਜੀ, ਤੇ 2 ਵਜੇ ਰਹੀਮਪੁਰੋਂ ਸ੍ਰੀ ਗੁਰੂ ਰਵਿਦਾਸ ਚੌਂਕ ਤੋਂ ਇਹ ਚਾਲੂ ਹੋਊਗੀ ਜੀ ਇਹ। ਤੇ ਉੱਧਰ ਰਹੀਮਪੁਰ ਤੋਂ ਗੌਰਮੈਂਟ ਕਾਲਜ ਚੌਂਕ, ਗੌਰਮੈਂਟ ਕਾਲਜ ਚੌਂਕ ਤੋਂ ਇਹ ਸ਼ਹੀਦ ਚੌਂਕ, ਸ਼ਹੀਦ ਚੌਂਕ ਤੋਂ ਘੰਟਾ ਘਰ, ਘੰਟਾ ਘਰ ਤੋਂ ਬਾਲਮੀਕੀ ਮਹਾਰਾਜ ਚੌਂਕ, ਬਾਲਮੀਕੀ ਮਹਾਰਾਜ ਚੌਂਕ ਤੋਂ ਬੱਸ ਸਟੈਂਡ ਸਮਾਪਤੀ ਹੋਊਗੀ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਂਕ ਦੇ ਵਿੱਚ।
ਸਭ ਨੂੰ ਜੈ ਭੀਮ, ਜੈ ਭਾਰਤ। ਡਾਕਟਰ ਭੀਮ ਰਾਓ ਅੰਬੇਦਕਰ ਭਾਰਤ ਰਤਨ ਬਾਬਾ ਸਾਹਿਬ ਜੀ ਦੇ 133ਵੇਂ ਜਨਮ ਦਿਵਸ ਦੀਆਂ ਸਾਰੇ ਸਮੂਹ ਸੰਗਤਾਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਜੋ ਬਾਬਾ ਸਾਹਿਬ ਦੀ ਆਈਡੀਓਲੋਜੀ ਨੂੰ ਅਪਣਾਉਂਦੀਆਂ ਨੇ, ਉਹਨਾਂ ਨੂੰ ਮੁਬਾਰਕਬਾਦ ਦੇ ਰਿਹਾ ਵਾਂ। ਔਰ ਇਸ ਦੇ ਨਾਲ ਨਾਲ 14 ਤਰੀਕ ਨੂੰ ਜੋ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਬੱਸ ਸਟੈਂਡ ਵਿਖੇ ਵਿਸ਼ਾਲ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ, ਤੇ ਉਹਦੀਆਂ ਵੀ ਮੁਬਾਰਕਾਂ ਦੇ ਨਾਲ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਕਿ ਉਸ ਪ੍ਰੋਗਰਾਮ ਵਿੱਚ ਪਹੁੰਚ ਕੇ ਬਾਬਾ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਣ, ਕਿਉਂਕਿ ਉਹਨਾਂ ਨੇ ਸਮਾਜ ਲਈ, ਸਰਵ ਸਮਾਜ ਲਈ ਬਹੁਤ ਕੰਮ ਕੀਤੇ ਆ। ਸੋ ਆਪਾਂ ਉਹਨਾਂ ਦੀ ਦੇਣ ਨਹੀਂ ਦੇ ਸਕਦੇ। ਔਰ ਇਸ ਦੇ ਨਾਲ ਨਾਲ 13 ਤਰੀਕ ਨੂੰ ਰਹੀਮਪੁਰ ਚੌਂਕ, ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚੋਂ ਉਹ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਵੱਡੇ ਪੱਧਰ ਤੇ ਨਿਕਲ ਰਹੀ ਹੈ, ਉਹ ਸ਼ੋਭਾ ਯਾਤਰਾ ਬਾਜ਼ਾਰਾਂ ਦੇ ਮੁੱਖ ਮੁੱਖ ਚੌਂਕਾਂ ਦੇ ਵਿੱਚੋਂ ਹੁੰਦੇ ਹੋਏ, ਜਿਸ ਤਰ੍ਹਾਂ ਗਵਰਨਮੈਂਟ ਕਾਲਜ ਚੌਂਕ, ਸੈਸ਼ਨ ਚੌਂਕ, ਘੰਟਾ ਘਰ, ਫਗਵਾੜਾ ਚੌਂਕ, ਇਸ ਦੀ ਸਮਾਪਤੀ ਜਿਹੜੀ ਆ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਦੇ ਵਿੱਚ ਕੀਤੀ ਜਾਵੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸ਼ਹਿਰ ਵਾਸੀਆਂ ਨੂੰ, ਸਰਵ ਸਮਾਜ ਨੂੰ ਕਿ ਉਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ ਆਪਾਂ ਚਾਰ ਚੰਦ ਲਾਈਏ ਔਰ ਬਾਬਾ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਦੇ ਪਾਈਏ ਔਰ ਉਹਨਾਂ ਨੂੰ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਯਾਦ ਕਰੀਏ। ਜੈ ਭੀਮ, ਜੈ।